ਫਿਲਮ ਦੀ ਸ਼ੂਟਿੰਗ ਦੌਰਾਨ ਅਦਾਕਾਰ Jayy Randhawa ਦੇ ਨਾਲ ਬਹੁਤ ਵੱਡਾ ਹਾਦਸਾ ਵਾਪਰਿਆ। ਐਕਸ਼ਨ ਮੂਵੀ ਦੇ ਵਿੱਚ ਕੁਝ ਐਕਸ਼ਨ ਕਰ ਰਹੇ ਸੀ, ਜਿਸ ਦੇ ਵਿੱਚ ਅਚਾਨਕ ਜਦੋਂ ਇੱਕ ਰੱਸੇ ਦੇ ਨਾਲ ਲਮਕ ਕੇ ਕੋਈ ਸਟੰਟ ਜਾਂ ਫਿਰ ਉਸ ਫਿਲਮ ਦੇ ਵਿੱਚ ਐਕਸ਼ਨ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਨੇ Jayy Randhawa, ਤੇ ਅਚਾਨਕ ਜਿਹੜਾ ਸਹੀ ਤਰੀਕੇ ਦੇ ਨਾਲ ਐਕਸ਼ਨ ਨਹੀਂ ਹੁੰਦਾ ਤੇ ਸਾਹਮਣੇ ਕੰਧ ਦੇ ਵਿੱਚ Jayy Randhawa ਲੱਗਦੇ ਨੇ, ਸਿੱਧਾ Jayy Randhawa ਦਾ ਸਿਰ ਲੱਗਦਾ, ਜਿਸ ਤੋਂ ਬਾਅਦ ਉਹਨਾਂ ਦੇ ਸੱਟਾਂ ਲੱਗੀਆਂ ਨੇ। ਤੇ ਇੱਕ ਤਸਵੀਰ ਉਹ ਵੀ ਆਈ ਹੈ ਜਿਸ ਦੇ ਵਿੱਚ ਐਮ ਆਰ ਆਈ ਦੀ ਜਿਹੜੀ ਮਸ਼ੀਨ ਦੇ ਵਿੱਚ Jayy Randhawa ਪਏ ਨੇ ਤੇ ਉਹਨਾਂ ਦੀ ਜਿਹੜੀ ਸਕੈਨ ਆ ਸਿਰ ਦੀ ਉਹ ਕੀਤੀ ਜਾ ਰਹੀ ਹੈ। ਇਸ਼ਕਨਾਮਾ ਛਪੰਜਾ ਫਿਲਮ ਦੱਸੀ ਜਾ ਰਹੀ ਹੈ ਜਿਸ ਦੀ ਸ਼ੂਟਿੰਗ ਕਰ ਰਹੇ ਸੀ, ਐਕਸ਼ਨ ਸੀਨ ਕਰ ਰਹੇ ਸੀ ਤਾਂ ਲੱਜਾਂ ਦੇ ਨਾਲ ਲਮਕੇ ਹੋਏ ਸੀ, ਜਿਹੜਾ ਕਿਸੇ ਕਰੇਨ ਦੇ ਜ਼ਰੀਏ ਲਮਕੇ ਹੋ ਸਕਦੇ ਨੇ, ਤੇ ਪਰ ਅਚਾਨਕ ਸਹੀ ਤਰੀਕੇ ਦੇ ਨਾਲ ਉਹ ਐਕਸ਼ਨ ਸਟੰਟ ਨਹੀਂ ਹੁੰਦਾ ਤੇ ਸਾਹਮਣੇ ਦੀ ਜਿਹੜੀ ਕੰਧ ਦੇ ਵਿੱਚ Jayy Randhawa ਦਾ ਸਿਰ ਲੱਗਦਾ, ਸਿੱਧੀ ਟੱਕਰ ਉਸ ਕੰਧ ਦੇ ਨਾਲ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਵੱਡਾ ਹਾਦਸਾ ਫਿਲਮ ਦੀ ਸ਼ੂਟਿੰਗ ਦੌਰਾਨ ਵਾਪਰ ਜਾਂਦਾ। ਹੋਰ ਅਦਾਕਾਰਾਂ ਜਾਂ ਫਿਰ ਫਿਲਮ ਦੀ ਸ਼ੂਟਿੰਗ ਤੇ ਜਿਹੜੀ ਸੈੱਟ ਤੇ ਮੌਜੂਦ ਟੀਮ ਹੁੰਦੀ ਹੈ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਕਿਸ ਤਰੀਕੇ ਵੱਡਾ ਹਾਦਸਾ ਵਾਪਰ ਗਿਆ। ਇਸ ਅਦਾਕਾਰ ਦੇ ਸਿੱਧੀ ਸਿਰ ਦੇ ਵਿੱਚ ਸੱਟ ਲੱਗੀ ਆ, ਤੁਰੰਤ ਜਿਹੜਾ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਇਸ ਵਕਤ ਜ਼ੇਰੇ ਇਲਾਜ ਨੇ ਅਦਾਕਾਰ Jayy Randhawa, ਸਿਰ ਦੇ ਵਿੱਚ ਸੱਟ ਲੱਗੀ ਆ, ਤਸਵੀਰ ਦੇ ਵਿੱਚ ਵੀ ਜਿਹੜਾ ਸ਼ਰੇਆਮ ਦੇਖਣ ਨੂੰ ਮਿਲ ਰਿਹਾ। ਤੇ ਦਰਅਸਲ ਐਮ ਆਰ ਆਈ ਜਿਹੜਾ ਮਸ਼ੀਨ ਦੇ ਵਿੱਚ ਵੀ Jayy Randhawa ਪਾਏ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਉਹਨਾਂ ਦੀ ਜਿਹੜੀ ਸਕੈਨ ਆ, ਐਮ ਆਰ ਆਈ ਜਾਂ ਹੋਰ ਜਿਹੜੀ ਕੋਈ ਸਿਰ ਦੀ ਸਕੈਨ ਆ, ਸੱਟ ਨੂੰ ਚੈੱਕ ਕਰਨ ਨੂੰ ਲੈ ਕੇ ਕੀਤੀ ਜਾ ਰਹੀ ਆ। ਦਰਅਸਲ ਦੱਸਿਆ ਜਾ ਰਿਹਾ ਕਿ ਇਸ਼ਕਨਾਮਾ ਛਪੰਜਾ ਫਿਲਮ ਦਾ ਨਾਮ ਆ, ਉਸ ਫਿਲਮ ਦੀ ਸ਼ੂਟਿੰਗ ਕਰ ਰਹੇ ਸੀ Jayy Randhawa। ਅਕਸਰ ਹੁਣ ਤੱਕ ਦੇ ਇਹਨਾਂ ਦੇ ਕਰੀਅਰ ਦੇ ਵਿੱਚ ਅਕਸਰ ਦੇਖਿਆ ਜਾਂਦਾ ਕਿ Jayy Randhawa ਐਕਸ਼ਨ ਮੂਵੀਜ਼ ਕਰਦੇ ਨੇ, ਜੋ ਉਸ ਤੋਂ ਬਾਅਦ ਲਗਾਤਾਰ ਬੈਕ ਟੂ ਬੈਕ ਬਹੁਤ ਸਾਰੀਆਂ ਸੁਪਰ ਹਿੱਟ ਫਿਲਮਾਂ ਵੀ ਜਿਹੜੀਆਂ Jayy Randhawa ਦੀਆਂ ਇਸ ਪੰਜਾਬੀ ਇੰਡਸਟਰੀ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ। ਤੇ ਫਿਰ ਇੱਕ ਅਗਲੀ ਕੋਈ ਮੂਵੀ ਕਰ ਰਹੇ ਸੀ, ਉਸ ਦੀ ਸ਼ੂਟਿੰਗ ਚੱਲ ਰਹੀ ਸੀ, ਪਰ ਉਸ ਹਾਲਾਂਕਿ ਇਸ਼ਕਨਾਮਾ ਛਪੰਜਾ ਫਿਲਮ ਦੀ ਜਿਹੜਾ ਨਾਮ ਦੱਸਿਆ ਜਾ ਰਿਹਾ ਉਸ ਦੇ ਵਿੱਚ ਇਸ਼ਕ ਨੂੰ ਲੈ ਕੇ ਜਾਂ ਫਿਰ ਉਸ ਦੇ ਵਿਚਾਲੇ ਕੋਈ ਐਕਸ਼ਨ ਦਾ ਸੀਨ ਆ ਗਿਆ ਹੋਵੇਗਾ ਤੇ ਉਹ ਐਕਸ਼ਨ ਕਰਦੇ ਨੇ, ਸਟੰਟ ਕਰਦੇ ਨੇ, ਪਰ ਉਸ ਹੋਣ ਦੀ ਬਜਾਏ, ਐਕਸ਼ਨ ਹੋਣ ਦੀ ਬਜਾਏ ਵੱਡਾ ਹਾਦਸਾ ਵਾਪਰਦਾ। ਸਾਹਮਣੇ ਦੀ ਕੰਧ ਦੇ ਵਿੱਚ Jayy Randhawa ਦੀ ਸਿੱਧੀ ਟੱਕਰ ਹੋ ਜਾਂਦੀ ਆ, ਸਿਰ ਲੱਗਦਾ, ਮੱਥਾ ਲੱਗਦਾ, ਉਸ ਤੋਂ ਬਾਅਦ ਗੰਭੀਰ ਸੱਟਾਂ ਲੱਗੀਆਂ ਨੇ ਤੇ ਹਸਪਤਾਲ ਦੇ ਵਿੱਚ ਜਿਹੜਾ ਚੈੱਕਅਪ ਕਰਵਾਇਆ ਜਾ ਰਿਹਾ। ਐਮ ਆਰ ਆਈ ਜਿਹੜੀ ਸਕੈਨ ਦੀ ਜਿਹੜੀ ਮਸ਼ੀਨ ਹੁੰਦੀ ਆ ਉਸ ਦੇ ਵਿੱਚ Jayy Randhawa ਪਾਏ ਨਜ਼ਰ ਆ ਰਹੇ ਨੇ ਤੇ ਬਹੁਤ ਸਾਰੇ ਉਹਨਾਂ ਦੇ ਪ੍ਰਸ਼ੰਸਕ ਉਹਨਾਂ ਦੀ ਸਿਹਤਯਾਬੀ ਦੇ ਲਈ ਅਰਦਾਸਾਂ ਵੀ ਕਰ ਰਹੇ ਨੇ।